ਲੈ ਵੀ ਉਨਾਹਠ ਗਿਆਰਾਂ, ਜੇ ਕਿਸੇ ਵੀ ਮੇਰੇ ਵੀਰ ਹੈ ਨਾ, ਕੋਈ ਮੇਰਾ ਵੀਰ ਹੈਗਾ ਸਿੱਧੂ ਮੂਸੇਵਾਲੇ ਦਾ ਫੈਨ, ਤਾਂ ਬਈ ਉਨਾਹਠ ਗਿਆਰਾਂ ਨੰਬਰ ਲੈ ਕੇ ਜਾ ਸਕਦਾ ਸਿਰਫ ਔਰ ਸਿਰਫ
ਜਿੱਦਾਂ ਦੇ ਵੀ ਬਾਈ ਨੇ ਹੁਣ ਆਹ ਨੰਬਰ ਆਪਾਂ ਜੇ ਅਗਸਤ ਦੇ ਵਿੱਚ ਵਿੱਚ ਲੈਣਾ ਬਾਈ ਨੇ, ਇਹ ਨੰਬਰ ਦੇਵਾਂਗੇ ਆਪਾਂ ਚਾਰ ਹਜ਼ਾਰ ਰੁਪਏ ਦਾ। ਆਹ ਨੰਬਰ ਪੰਜ ਹਜ਼ਾਰ ਰੁਪਏ ਦਾ।
ਚਾਰ ਹਜ਼ਾਰ।
ਉਹ ਤਾਂ ਵੀਰੇ ਹੁਣ ਜਿਵੇਂ ਮਰਜ਼ੀ ਨਾ ਮਰਜ਼ੀ ਮਹਿੰਗਾ ਲੈ ਲਓ ਨੰਬਰ, ਜਿੰਨਾ ਮਰਜ਼ੀ ਲੈ ਲਓ, ਚਾਹੇ ਚਾਰ ਜ਼ੀਰੋ ਐਂਡਿੰਗ ਲੈ ਲਓ, ਚਾਹੇ ਪੈਂਟਾ ਜ਼ੀਰੋ ਲੈ ਲਓ, ਜਿਹੜਾ ਵੀ ਬੰਦਾ ਕਹੂ ਉਹੀ ਨੰਬਰ ਆਪਾਂ ਦੇ ਦਾਂਗੇ ਬੰਦੇ ਨੂੰ।
ਕਿੰਨਾ ਮਰਜ਼ੀ ਮਹਿੰਗਾ ਲੈ ਲਓ। ਹਾਂਜੀ, ਠੀਕ ਹੈ ਜੀ। ਰੇਟ ਕੀ ਕੀ ਹੁੰਦਾ ਜੀ?
ਉਹ ਡੇਢ ਲੱਖ ਦਾ ਨੰਬਰ ਹੋਊ ਵੀਰੇ।
ਡੇਢ ਲੱਖ। ਠੀਕ ਠੀਕ
ਹਾਂ, ਜਿੱਥੇ ਮਰਜ਼ੀ ਪੂਰਾ ਆਲ ਇੰਡੀਆ 'ਚ ਬੰਦਾ ਐਕਟੀਵੇਟ ਕਰਾ ਸਕਦਾ ਨੰਬਰ ਉਹਨੂੰ।
ਠੀਕ ਹੈ ਬਾਈ ਜੀ। ਪੰਜ ਜ਼ੀਰੋ ਹੋਣਗੀਆਂ ਜੀ।
ਹਾਂ, ਐਂਡ ਤੇ ਪੰਜ ਜ਼ੀਰੋ ਹੋਣਗੀਆਂ।
ਲੈ ਵੀ ਪੰਜ
ਜੇ ਚਾਰ ਜੀ ਉਹ ਨੰਬਰ ਵੀਹ ਪੱਚੀ ਹਜ਼ਾਰ ਦੇ ਵਿੱਚ ਵਿੱਚ ਆ ਨੰਬਰ ਉਹ ਵੀਰੇ, ਉਹ ਰਾਸੀ ਦੇ ਹਿਸਾਬ ਨਾਲ ਹੈ ਨਾ ਵਿੱਚ, ਜਿਵੇਂ ਉਹਦੇ ਨੰਬਰੋਲੋਜੀ ਨੰਬਰ ਕਹਿੰਦੇ ਨੇ ਉਹਨੂੰ, ਉਹ 'ਚ ਦੋ ਚਾਰ ਅੱਠ ਨਹੀਂ ਵਿੱਚ ਹੋਊਗਾ, ਐਂਡ ਤੇ ਹੋਊਗਾ ਟ੍ਰਿਪਲ ਫਾਈਵ ਨੰਬਰ।
ਇਹੋ ਜਿਹਾ ਕੀ ਉਹਦੇ ਵਿੱਚ ਹਾਂਜੀ, ਟ੍ਰਿਪਲ ਫਾਈਵ
ਹਾਂ, ਉਹਦੀ ਡਿਮਾਂਡ ਬਹੁਤ ਆ, ਪੂਰੇ ਨਹੀਂ ਹੋ ਰਹੇ ਨੰਬਰ ਜੀ।
ਡਿਮਾਂਡ। ਠੀਕ। ਲੈ ਵੀ ਦੋਸਤੋ, ਜੇ ਤੁਸੀਂ ਤਿੰਨ ਜ਼ੀਰੋ ਵਾਲੇ ਚਾਰ ਜ਼ੀਰੋ ਵਾਲੇ ਨੰਬਰ ਲੈਣਾ ਚਾਹੁੰਦੇ ਹੋ, ਯਾਨੀ ਕਿ ਵੀ ਆਈ ਪੀ ਨੰਬਰ ਲੈਣਾ ਚਾਹੁੰਦੇ ਹੋ, ਤਾਂ ਬਾਈ ਜੀ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਹੈਗੀ, ਠੀਕ ਹੈ ਜੀ। ਤੁਹਾਡਾ ਨੰਬਰ ਇਹੋ ਜਿਹਾ ਹੋਊਗਾ ਵੀ ਯਾਰ ਅੱਗੇ ਵਾਲਾ ਨਾ ਸੋਚ ਕੇ ਦੇਖੂ ਯਾਰ ਵੀ ਨੰਬਰ ਪਤਾ ਨਹੀਂ ਕਿਹਦਾ ਹੈਗਾ ਬਾਈ ਜੀ। ਯਾਨੀ ਕਿ ਇੰਨੇ ਘੈਂਟ ਭੈਂਟ ਬਾਈ ਦੇ ਕੋਲੇ ਨੰਬਰ ਹੈਗੇ ਨੇ। ਬਾਕੀ ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਦੇ ਵੀਰ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਲੀਮ ਵੀਰ?
ਸਤਿ ਸ੍ਰੀ ਅਕਾਲ ਬਾਈ। ਠੀਕ ਠਾਕ ਬਾਈ, ਵਧੀਆ। ਤੂੰ ਦੱਸ।
ਠੀਕ ਠਾਕ ਜੀ। ਆਪਾਂ ਕਿੱਥੇ ਖੜੇ ਹਾਂ ਇਸ ਟਾਈਮ ਜੀ? ਇਹ
ਇਹ ਮੀ ਮੀਮਸਾ ਬੰਡਾ ਵੀਰੇ, ਧੂਰੀ ਕੋਲੇ।
ਠੀਕ ਹੈ ਜੀ। ਇਹ ਵੀ ਆਪਾਂ ਖੜਿਆਂਗੇ ਮੀਮਸੇ ਜਮਾ ਰੋਡ ਦੇ ਉੱਤੇ, ਠੀਕ ਹੈ ਜੀ। ਆਪਣਾ ਕੰਮ ਕਾਹਦਾ ਕਾਹਦਾ ਪਹਿਲਾਂ ਇਹ ਦੱਸੋ ਜੀ।
ਆਪਣਾ ਕੰਮ ਤਾਂ ਵੀਰੇ ਨਾਲ ਡਿਸਾਂ ਦੇ ਵੀ ਨਾਲ ਆ, ਵੀ ਆਈ ਪੀ ਨੰਬਰਾਂ ਦਾ ਨਾਲ ਕੰਮ ਆ।
ਵੀ ਆਈ ਪੀ ਨੰਬਰਾਂ ਦਾ। ਇਹ ਵੀ ਇੱਧਰ ਨੰਬਰ ਦਿਖਾ ਦੇ ਬਾਈ, ਹਨਾ। ਕਿਹੜੇ ਕਿਹੜੇ ਨੰਬਰ ਹੁੰਦੇ ਨੇ ਬਾਈ ਜੀ ਆਪਣੇ ਕੋਲੇ, ਪਹਿਲਾਂ ਇਹ ਦੱਸੋ ਜੀ।
ਨੰਬਰ ਤਾਂ ਆਪਣੇ ਕੋਲ ਸਾਰੇ ਹੁੰਦੇ ਨੇ, ਜਿਹੋ ਜਿਹਾ ਮਰਜ਼ੀ ਬੰਦਾ ਲੈ ਲਵੇ ਨੰਬਰ।
ਜਿਹੋ ਜਿਹਾ ਮਰਜ਼ੀ ਨੰਬਰ ਲੈ ਲੇ।
ਇਹ ਤਾਂ ਹੁਣ ਥੋੜੇ ਆਪਣੇ ਨੰਬਰ ਲਾਏ ਹੋਏ ਨੇ, ਜਿੱਦਾਂ ਦਾ ਹੀ ਬਾਈ ਨੰਬਰ ਕਹਿੰਦਾ ਆਪਾਂ ਉਦਾਂ ਦਾ ਨੰਬਰ ਬਾਈ ਨੂੰ ਦੇ ਦਾਂਗੇ, ਜਿਹੋ ਜਿਹਾ ਮਰਜ਼ੀ ਨੰਬਰ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ ਦੇਖ ਸਕਦੇ ਨਾ, ਇੱਧਰ ਮਾਰ ਦੇ ਜ਼ੀਰੋਆਂ ਦੇਖੋ ਬਾਈ ਜੀ, ਇੱਕ ਦੋ ਤਿੰਨ ਜ਼ੀਰੋ ਵਾਲੇ ਹੋ ਗਏ, ਸੱਤ ਸੌ ਛਿਆਸੀ ਵਾਲੇ ਹੋ ਗਏ, ਹਨਾ ਬਾਈ ਜੀ।
ਆਦੇ ਆ ਵੀ ਨੰਬਰ ਹੈਗੇ ਨੇ ਦੇਖੋ।
ਐਦਾਂ ਦੇ ਨੰਬਰ ਹੁੰਦੇ ਨੇ ਬਾਈ ਜੀ। ਇਹ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ ਬਾਈ ਜੀ?
ਇਹਨੂੰ ਹੋ ਗਏ ਵੀਰੇ ਪੰਜ ਸੱਤ ਸਾਲ ਹੋ ਗਏ ਆਪਾਂ ਨੂੰ ਇਹ ਲੈਣ 'ਚ।
ਅੱਛਾ ਠੀਕ ਹੈ ਬਾਈ ਜੀ। ਡਿਮਾਂਡ ਕਿੰਨੀ ਕਾ ਨੰਬਰਾਂ ਦੀ ਯਾਰ?
ਡਿਮਾਂਡ ਵੀਰੇ ਬਹੁਤ ਜ਼ਿਆਦਾ, ਨੰਬਰ ਤਾਂ ਪੂਰੇ ਨਹੀਂ ਹੁੰਦੇ। ਜਿਵੇਂ ਜ਼ੀਰੋ ਉਨਾਹਠ ਗਿਆਰਾਂ ਨੰਬਰ ਆ, ਉਹ ਸਾਰਿਆਂ ਨੂੰ ਸਸਤਾ ਨੰਬਰ ਆ ਦਿੰਨੇ ਆਪਾਂ।
ਹਾਂਜੀ, ਜ਼ੀਰੋ ਉਨਾਹਠ ਗਿਆਰਾਂ
ਹਾਂ, ਜਿਹੜਾ ਹੁਣ ਅਗਸਤ ਦੇ ਮਹੀਨੇ 'ਚ ਐਂਡ ਤੱਕ ਲੈ ਲੂ ਆਪਾਂ ਨੰਬਰ, ਹੁਣ ਸਤਾਰਾਂ ਸੌ ਦਾ ਨੰਬਰ ਦੇ ਦਾਂਗੇ ਬਾਈ ਨੂੰ।
ਸਿਰਫ ਸਤਾਰਾਂ ਸੌ ਰੁਪਏ ਦਾ।
ਹਾਂ, ਸਿਰਫ ਸਤਾਰਾਂ ਸੌ ਦਾ ਜ਼ੀਰੋ ਉਨਾਹਠ ਗਿਆਰਾਂ। ਜੇ ਤੇਰਾਂ ਜ਼ੀਰੋ ਲੈਣਾ, ਤੇਰਾਂ ਤੇਰਾਂ ਜ਼ੀਰੋ ਤੇਰਾਂ ਲੈਣਾ, ਉਹ ਦੋ ਹਜ਼ਾਰ ਰੁਪਏ ਦਾ ਨੰਬਰ ਆ।
ਠੀਕ ਠੀਕ ਹੈ ਜੀ। ਤੇ ਆਹ ਤਿੰਨ ਜ਼ੀਰੋ।
ਹਾਂ, ਜੇ ਬੰਦਾ ਹੁਣ ਕਹੇ ਵੀ ਪੰਜ ਸੱਤ ਕਿਲੋਮੀਟਰ ਤੱਕ ਜਾਣਾ, ਆਪਾਂ ਉੱਥੇ ਵੀ ਜਾ ਕੇ ਐਕਟੀਵੇਟ ਕਰ ਆਵਾਂਗੇ। ਦਸ ਕਿਲੋਮੀਟਰ ਤੱਕ ਜਾ ਕੇ ਐਕਟੀਵੇਟ ਕਰ ਦਾਂਗੇ ਨੰਬਰ ਆਪਾਂ।
ਠੀਕ ਹੈ, ਠੀਕ ਹੈ ਬਾਈ ਜੀ।
ਜਿਵੇਂ ਆਹ ਨੰਬਰ ਆ ਦੇਖੋ, ਆਹ ਨੰਬਰ ਆਪਾਂ ਜੇ ਅਗਸਤ ਦੇ ਵਿੱਚ ਵਿੱਚ ਲੈਣਾ ਬਾਈ ਨੇ, ਇਹ ਨੰਬਰ ਦੇਵਾਂਗੇ ਆਪਾਂ ਚਾਰ ਹਜ਼ਾਰ ਰੁਪਏ ਦਾ।
ਇਹ ਕਿਵੇਂ ਹੁੰਦੀ ਹੈ?
ਆਹ ਨੰਬਰ ਪੰਜ ਹਜ਼ਾਰ ਰੁਪਏ ਦਾ।
ਚਾਰ ਹਜ਼ਾਰ। ਠੀਕ ਹੈ ਜੀ।
ਆਹ ਨੰਬਰ ਤਿੰਨ ਹਜ਼ਾਰ ਦਾ ਦੇਵਾਂਗੇ ਵੀਰੇ। ਇਹ ਆਹੀ ਅਗਸਤ ਦੇ ਮਹੀਨੇ ਮਹੀਨੇ ਦੇਣੇ ਨੇ, ਕਿਉਂਕਿ ਫਿਰ ਆਪਣੇ ਸੇਲ ਹੋ ਜਾਣੇ ਕਿਤੇ ਬਾਅਦ ਮੇਂ ਬੰਦਾ ਕਹੇ ਨਾ।
ਅੱਛਾ ਜੀ, ਠੀਕ ਹੈ ਜੀ।
ਆਹ ਵੀ ਨੰਬਰ ਇਹੀ ਰੇਟ ਦੇ ਦਾਂਗੇ ਵੀਰੇ, ਤਿੰਨ ਹਜ਼ਾਰ ਰੁਪਏ ਦਾ ਨੰਬਰ ਦੇ ਦਾਂਗੇ, ਪਰ ਉਰੇ ਆਉਣਾ ਪੈਣਾ ਮੀਮਸੇ ਪਿੰਡ ਨੰਬਰ ਲੈਣ ਵਾਸਤੇ।
ਇਹ ਵੀ ਇਹੀ ਰੇਟ ਦਾ। ਠੀਕ ਹੈ ਬਾਈ ਜੀ। ਲਓ ਜੀ ਬਾਈ, ਦੇਖ ਸਕਦੇ ਬਾਈ ਨੰਬਰ ਹੈਗੇ ਨੇ ਬਹੁਤ ਸਾਰੇ, ਇਹੋ ਜਿਹੀ ਗੱਲ ਨਹੀਂ, ਤਿੰਨ ਜ਼ੀਰੋ ਚਾਰ ਜ਼ੀਰੋ ਤੇ ਇੱਕ।
ਜਿਵੇਂ ਉਨਾਹਠ ਗਿਆਰਾਂ ਜ਼ੀਰੋ ਉਨਾਹਠ ਗਿਆਰਾਂ ਨੰਬਰ ਆ, ਇਹਦਾ ਆਪਣੇ ਕੁਛ ਨੰਬਰ ਸੇਲ ਹੋਏ ਹੋਏ ਨੇ।
ਹਾਂਜੀ, ਇਹ ਠੀਕ ਹੈ ਜੀ,
ਉਨਾਹਠ ਗਿਆਰਾਂ ਨੰਬਰ ਆਪਾਂ ਦੇ ਦਾਂਗੇ ਸਤਾਰਾਂ ਸੌ ਰੁਪਏ ਦਾ।
ਸਤਾਰਾਂ ਸੌ ਰੁਪਏ ਦਾ।
ਹਾਂ, ਇੱਕ ਮਹੀਨੇ ਦਾ ਰੀਚਾਰਜ ਵਿੱਚ ਕਰਕੇ ਦੇਵਾਂਗੇ।
ਠੀਕ ਆ ਬਾਈ ਜੀ।
ਹਾਂ, ਨੰਬਰ ਦੀ ਫੁੱਲ ਆਪਣੀ ਗਾਰੰਟੀ ਆ। ਬੰਦਾ WhatsApp
ਹਾਂਜੀ, ਵੱਧ ਜ਼ੀਰੋ ਵਾਲੇ ਦਾ ਕਿਵੇਂ ਹਿਸਾਬ ਕਿਤਾਬ ਹੁੰਦਾ?
ਉਹ ਤਾਂ ਵੀਰੇ ਹੁਣ ਜਿਵੇਂ ਮਰਜ਼ੀ ਨਾ ਮਰਜ਼ੀ ਮਹਿੰਗਾ ਲੈ ਲਓ ਨੰਬਰ, ਜਿੰਨਾ ਮਰਜ਼ੀ ਲੈ ਲਓ, ਚਾਹੇ ਚਾਰ ਜ਼ੀਰੋ ਐਂਡਿੰਗ ਲੈ ਲਓ, ਚਾਹੇ ਪੈਂਟਾ ਜ਼ੀਰੋ ਲੈ ਲਓ, ਜਿਹੜਾ ਵੀ ਬੰਦਾ ਕਹੂਗਾ ਉਹੀ ਨੰਬਰ ਆਪਾਂ ਦੇ ਦਾਂਗੇ ਬੰਦੇ ਨੂੰ।
ਕਿੰਨਾ ਮਰਜ਼ੀ ਮਹਿੰਗਾ ਲੈ ਲਓ। ਹਾਂਜੀ, ਠੀਕ ਹੈ ਜੀ। ਰੇਟ ਕੀ ਕੀ ਹੁੰਦਾ ਜੀ? ਐਂਡ ਕਿੱਥੇ ਤੱਕ ਹੁੰਦਾ ਇਹਨਾਂ ਦਾ ਨੰਬਰਾਂ ਦਾ?
ਐਂਡ ਦਾ ਵੀਰੇ ਡੇਢ ਲੱਖ ਦੇ ਹੋਊਗਾ ਪੈਂਟਾ ਜ਼ੀਰੋ। ਜੇ ਨੌਂ ਸੀਰੀਜ਼ ਲੈਣਾ ਨਾ, ਨੌਂ ਸੀਰੀਜ਼ ਪਿੱਛੇ ਪੈਂਟਾ ਜ਼ੀਰੋ, ਉਹ ਡੇਢ ਲੱਖ ਦਾ ਨੰਬਰ ਹੋਊ ਵੀਰੇ।
ਡੇਢ ਲੱਖ, ਡੇਢ ਲੱਖ। ਠੀਕ ਠੀਕ
ਹਾਂ, ਜਿੱਥੇ ਮਰਜ਼ੀ ਪੂਰਾ ਆਲ ਇੰਡੀਆ 'ਚ ਬੰਦਾ ਐਕਟੀਵੇਟ ਕਰਾ ਸਕਦਾ ਨੰਬਰ ਉਹਨੂੰ।
ਠੀਕ ਹੈ ਬਾਈ ਜੀ। ਪੰਜ ਜ਼ੀਰੋ ਹੋਣਗੇ ਜੀ।
ਹਾਂ, ਐਂਡ ਤੇ ਪੰਜ ਜ਼ੀਰੋ ਹੋਣਗੀਆਂ।
ਲੈ ਵੀ ਪੰਜ,
ਜੇ ਚਾਰ ਜ਼ੀਰੋ ਲੈਣੇ ਐਂਡ ਤੇ, ਜਿਵੇਂ ਸੱਤਰ ਹਜ਼ਾਰ ਹੋ ਗਿਆ, ਉਹ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਨੰਬਰ ਆਪਾਂ।
ਠੀਕ ਹੈ ਜੀ। ਲੈ ਵੀ ਪੰਜ ਜ਼ੀਰੋ ਵਾਲੇ ਨੰਬਰ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ, ਯਾਨੀ ਕਿ ਬਾਈ ਜੀ ਪਿਛਲੀਆਂ ਸਾਰੇ ਜ਼ੀਰੋ।
ਇੱਕ ਨੰਬ ਹਾਂ ਇੱਕ ਨੰਬਰ ਹੁਣ ਆ ਚੱਲ ਰਿਹਾ ਨੰਬਰੋਲੋਜੀ ਨੰਬਰ,
ਹਾਂਜੀ, ਇਹ ਕੀ ਚੀਜ਼ ਹੈ ਵੀਰੇ? ਦੋ ਚਾਰ ਅੱਠ ਜਿਹਾ ਲਿਖਿਆ ਹੋਇਆ ਜਿਹੜਾ।
ਇਹ ਦੋ ਚਾਰ ਅੱਠ ਲਿਖਿਆ ਹੋਇਆ ਵੀਰੇ। ਹੁਣ ਨੰਬਰ ਇਹ ਵਿਕਦੇ ਨੇ, ਰਾਸ਼ੀ ਦੇ ਮੁਤਾਬਕ ਬੰਦੇ ਨੰਬਰ ਲੈਂਦੇ ਨੇ ਵੀ ਦੋ ਚਾਰ ਅੱਠ ਵਿੱਚ ਨਾ ਹੋਵੇ, ਸਾਰੇ ਅੱਖਰਾਂ ਦਾ ਜੋੜ ਟੋਟਲ ਪੰਜ ਹੋਵੇ, ਇੱਕ ਹੋਵੇ, ਛੇ ਹੋਵੇ, ਉਹ ਨੰਬਰ ਜ਼ਿਆਦਾ ਲੈਂਦੇ ਨੇ।
ਹਾਂਜੀ ਹਾਂਜੀ, ਠੀਕ ਆ।
ਜਿਹੜੇ ਬਾਈ ਬੰਦੇ ਨੇ ਜਿਵੇਂ ਵਿੱਚ ਤਿਆਰ ਕਰਾਉਣਾ ਨੰਬਰ ਆਪਣੇ, ਉਹ ਵੀ ਆਪਦੀ ਉਹਦੀ ਮਰਜ਼ੀ ਨਾਲ ਨੰਬਰ ਪਾ ਕੇ ਵਿੱਚ ਤਿਆਰ ਕਰ ਦਾਂਗੇ।
ਹਾਂਜੀ, ਆਪਦੀ ਰਾਸ਼ੀ ਮੁਤਾਬਕ।
ਹਾਂ, ਜਿਹੜਾ ਬੰਦਾ ਕਹੂਗਾ ਉਹਦੇ ਹਿਸਾਬ ਨਾਲ ਨੰਬਰ ਦੇ ਦਾਂਗੇ। ਜੇ ਬਾਈ ਨੂੰ ਕਿਸੇ ਨੂੰ ਜਿਵੇਂ ਹੁਣ ਚਾਹੀਦਾ ਜ਼ੀਰੋ ਜ਼ੀਰੋ ਪੰਜ ਸੌ ਪਚਵੰਜਾ, ਉਹ ਵੀ ਆਪਾਂ ਦੇ ਦਾਂਗੇ। ਯਾਨੀ ਰੇਟ ਤਾਂ ਬਹੁਤ ਆ ਉਹਦਾ, ਪੱਚੀ ਹਜ਼ਾਰ ਰੁਪਏ ਦੇ ਲਗਭਗ ਨੇੜੇ ਆਪਾਂ ਨੰਬਰ ਉਹ ਵੀ ਦੇ ਦਾਂਗੇ।
ਠੀਕ ਹੈ ਜੀ। ਕਿੰਨਾ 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 ਜੀ?
ਪੰਜ ਸੌ ਪਚਵੰਜਾ ਐਂਡਿੰਗ 'ਚ, ਐਂਡ ਤੇ ਪੰਜ ਸੌ ਪਚਵੰਜਾ, ਟ੍ਰਿਪਲ ਫਾਈਵ ਨੂੰ ਕਹਿੰਦੇ ਨੇ ਉਹ।
ਠੀਕ ਹੈ ਜੀ। ਕਿੰਨੇ ਰੁਪਏ ਦਾ ਨੰਬਰ ਹੈਗਾ?
ਇਹਦੇ ਉਹ ਨੰਬਰ ਵੀਹ ਪੱਚੀ ਹਜ਼ਾਰ ਦੇ ਵਿੱਚ ਵਿੱਚ ਆ ਨੰਬਰ ਉਹ ਵੀਰੇ।
ਇਹੋ ਜਿਹਾ ਕੀ ਉਹਦੇ ਵਿੱਚ?
ਉਹ ਰਾਸ਼ੀ ਦੇ ਹਿਸਾਬ ਨਾਲ ਹੈ ਨਾ ਵਿੱਚ, ਜਿਵੇਂ ਉਹਦੇ ਨੰਬਰੋਲੋਜੀ ਨੰਬਰ ਕਹਿੰਦੇ ਨੇ ਉਹਨੂੰ, ਉਹ 'ਚ ਦੋ ਚਾਰ ਅੱਠ ਨਹੀਂ ਵਿੱਚ ਹੋਊਗਾ, ਐਂਡ ਤੇ ਹੋਊਗਾ ਟ੍ਰਿਪਲ ਫਾਈਵ ਨੰਬਰ।
ਹਾਂਜੀ ਹਾਂਜੀ, Triple five
ਹਾਂ, ਉਹਦੀ ਡਿਮਾਂਡ ਬਹੁਤ ਆ, ਪੂਰੇ ਨਹੀਂ ਹੋ ਰਹੇ ਨੰਬਰ ਜੀ।
ਡਿਮਾਂਡ। ਠੀਕ ਹੈ ਜੀ।
ਹਾਂ, ਜਿਵੇਂ ਹੁਣ ਤੁਹਾਡੇ ਅੱਖਰ ਦਾ ਜੋੜ ਲਾ ਲਓ, ਤੁਹਾਡੇ ਦਾ ਵੀ ਪੰਜ ਨਹੀਂ ਬਣਦਾ ਹੁਣ ਅੱਖਰ ਦਾ।
ਹਾਂਜੀ,
ਇਹਦੇ ਸਾਰੇ ਅੱਖਰਾਂ ਦਾ ਜਿਵੇਂ ਟੋਟਲ ਬੰਦੇ ਨੂੰ ਪੰਜ ਕਰਕੇ ਦੇਣਾ ਪੈਂਦਾ ਆਪਾਂ ਨੂੰ।
ਠੀਕ ਹੈ ਜੀ। ਇਹ ਤਾਂ ਪ੍ਰਾਪਰਟੀ ਹੋ ਗਈ ਇੱਕ ਤਰ੍ਹਾਂ ਦੀ, ਆਪਾਂ ਤਾਂ ਇੱਕ ਵਾਰ ਖਰੀਦ ਲਿਆ ਕੇ ਜਾ ਕੇ ਫਿਰ ਵੱਧਦਾ ਜਾਊ ਨੰਬਰ ਤਾਂ।
ਹਾਂਜੀ ਹਾਂ, ਵੱਧਦਾ ਹੀ ਜਾਊ ਵੀਰੇ ਇਹਦਾ ਇਹਦਾ ਰੇਟ ਘੱਟ ਨਹੀਂ ਸਕਦਾ, ਵੱਧਦਾ ਹੀ ਦਿਨੋਂ ਦਿਨ ਵੱਧਦਾ ਜਾਂਦਾ।
ਲੈ ਵੀ ਜੇ ਤੁਸੀਂ ਨਾ ਇੱਕ ਵਾਰ ਤਿੰਨ ਜ਼ੀਰੋ ਆ, ਚਾਰ ਜ਼ੀਰੋ ਜਾਂ ਫਿਰ ਆਹ ਨੰਬਰ ਖਰੀਦ ਲਿਆ ਵੀ ਉਹਦਾ ਰੇਟ ਬਾਈ ਜੀ ਦਿਨੋਂ ਦਿਨ ਹੀ ਵੱਧਦਾ ਜਾਊਗਾ, ਉਹਨੂੰ ਤੁਸੀਂ ਕਦੋਂ ਮਰਜ਼ੀ ਬਾਈ ਜੀ ਉਸ ਤੋਂ ਦੁੱਗਣੇ ਦਾ ਵੇਚ ਸਕਦੇ ਹੋਗੇ, ਹਨਾ?
ਹਾਂ ਜੀ, ਇਹਦੇ ਵਾਸਤੇ ਮੈਨੂੰ ਇੱਕ ਦਿਨ ਦਾ ਟਾਈਮ ਦੇਣਾ ਪਊ, ਜਿਵੇਂ ਟੋਟਲ ਪੰਜ ਕਰਨਾ, ਕਿਉਂਕਿ ਬੜੀ ਮੁਸ਼ਕਲ ਨਾਲ ਹੁੰਦਾ ਵੀਰੇ ਨੰਬਰ। ਆਪਾਂ WhatsApp ਦੇ ਜਿਹੜੇ ਮੇਰਾ ਬਾਈ ਦਾ ਫੋਨ ਨਹੀਂ ਆਪਾਂ ਚੱਕ ਸਕਦੇ ਨਾ, ਉਹ WhatsApp ਦੇ ਮੈਸੇਜ ਕਰਦੇ ਵੀ ਆਪਾਂ ਨੰਬਰ ਨਾ ਨਾ ਭੇਜ ਦਾਂਗੇ ਉਸੇ ਟਾਈਮ।
ਠੀਕ ਹੈ ਜੀ। ਚਲੋ ਬਾਈ ਜੀ, ਲੈ ਤੇ ਬਾਈ ਜੀ ਕਿਹਾ ਆ ਗਿਆ ਨਾ ਬਾਈ ਜੀ ਸੱਤ ਸੌ ਛਿਆਸੀ ਵਾਲਾ ਨੰਬਰ ਜੀ, ਇਹਦਾ ਕਿਵੇਂ ਹਿਸਾਬ ਕਿਤਾਬ?
ਹਾਂ, ਐਂਡ ਤੇ ਸੱਤ ਸੌ ਛਿਆਸੀ। ਇਹ ਤੁਹਾਡੇ ਕਰਕੇ ਹੁਣ ਆਪਾਂ ਪੱਚੀ ਸੌ ਦਾ ਦੇ ਦਾਂਗੇ। ਹੋਰ ਦੱਸੋ?
ਸਿਰਫ ਪੱਚੀ ਸੌ ਰੁਪਏ ਦਾ।
ਹਾਂ, ਤੁਹਾਡੇ ਵਾਸਤੇ ਜੀ ਅਗਸਤ ਦੇ ਮਹੀਨੇ ਲਊਗਾ ਪੱਚੀ ਸੌ ਦੀ, ਆਪਣੀ ਖਰੀਦ ਵੀ ਪੱਚੀ ਸੌ ਦੀ ਆ।
ਅੱਛਾ ਜੀ। ਲੈ ਵੀ ਸੱਤ ਸੌ ਛਿਆਸੀ ਵਾਲਾ ਨੰਬਰ ਬਾਈ ਜੀ ਮਿਲੂਗਾ ਸਿਰਫ ਸਿਰਫ ਪੱਚੀ ਸੌ ਰੁਪਏ ਦਾ, ਤੁਸੀਂ ਲੈ ਕੇ ਜਾ ਸਕਦੇ ਹੋ ਇੱਥੋਂ ਮੀਮਸੇ ਤੋਂ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਹੋਰ ਕੋਈ ਗੱਲਬਾਤ ਜੀ?
ਬਾਕੀ ਵੀਰੇ ਜਿਵੇਂ ਉਨਾਹਠ ਗਿਆਰਾਂ ਨੰਬਰ ਆ ਹੁਣ, ਉਹ ਨੰਬਰ ਦੇ ਦਾਂਗੇ ਆਪਾਂ ਸੱਤ ਸੌ ਸਤਾਰਾਂ ਸੌ ਦਾ, ਤੁਹਾਨੂੰ ਪਹਿਲਾਂ ਵੀ ਕਿਹਾ ਨਾ।
ਹਾਂਜੀ, ਲੈ ਵੀ ਉਨਾਹਠ ਗਿਆਰਾਂ ਜੇ ਕਿਸੇ ਵੀ ਮੇਰੇ ਵੀਰ ਹੈ ਨਾ, ਕੋਈ ਮੇਰਾ ਵੀਰ ਹੈਗਾ ਸਿੱਧੂ ਮੂਸੇ ਵਾਲੇ ਦਾ ਫੈਨ, ਤਾਂ ਬਈ ਉਨਾਹਠ ਗਿਆਰਾਂ ਨੰਬਰ ਲੈ ਕੇ ਜਾ ਸਕਦਾ ਸਿਰਫ ਸਿਰਫ।
ਜਿੱਦਾਂ ਦੇ ਵੀ ਬਾਈ ਨੇ ਹੁਣ ਕਈ ਵਾਰ ਨੰਬਰ ਮੰਗਾਉਣਾ, WhatsApp ਤੇ ਮੈਨੂੰ ਮੈਸੇਜ ਕਰਕੇ ਨਾ ਮੇਰੇ ਨੰਬਰ ਤੇ ਉਹ ਨੰਬਰ ਮੰਗਵਾ ਸਕਦਾ।
ਹਾਂਜੀ ਹਾਂਜੀ,
ਜੇ ਬੰਦੇ ਦੇ ਪਸੰਦ ਆਊ ਤਾਂ ਲੈ ਲੂ, ਨਹੀਂ ਕੋਈ ਗੱਲ ਨਹੀਂ ਆਪਾਂ ਨੂੰ।
ਨਹੀਂ ਕੋਈ ਗੱਲ ਨਹੀਂ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਆ ਵੀਰੇ, ਸਤਿ ਸ੍ਰੀ ਅਕਾਲ। ਠੀਕ ਆ ਬਾਈ ਜੀ, ਓਕੇ।
ਲੋ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗਾ, ਜੇ ਕੋਈ ਮੇਰਾ ਵੀਰ ਵੀ ਆਈ ਪੀ ਨੰਬਰ ਲੈਣਾ ਚਾਹੁੰਦਾ ਤਾਂ ਤੁਸੀਂ ਸੰਪਰਕ ਕਰ ਲਓ ਵੀਰ ਦੇ ਨਾਲ। ਧੰਨਵਾਦ ਜੀ।
ਠੀਕ ਆ ਵੀਰੇ।